ਸੋ ਵਿਸ਼ਨੂੰ ਭਗਵਾਨ ਕੀ ਜੈ।
ਜਿਹੜੇ ਪੰਜ ਸ਼ਬਦ ਆਉਂਦੇ ਨੇ, ਆਉਂਦੇ ਨੇ, ਪੰਜ ਸ਼ਬਦ ਵਾਜੇ, ਤੇ ਪੰਜ ਉਹ ਕਿਹੜੇ ਸ਼ਬਦ ਹੈ?
ਕਿਹੜੇ ਪੰਜ ਸ਼ਬਦ ਵਾਜੇ ਕਿਹੜੇ? ਬਾਣੀ ਕੀ ਹੈ?
ਹਾਂ, ਬਾਣੀ ਗੁਰੂ ਗ੍ਰੰਥ ਸਾਹਿਬ 'ਚ ਵੀ ਆਉਂਦਾ।
ਅਨਹਦ ਸ਼ਬਦ ਵਾਜੇ।
ਪੰਜ ਸ਼ਬਦ ਤਿਸ ਘਰ, ਉੱਥੇ ਦੱਸਿਆ, ਪੰਜ ਸ਼ਬਦ ਤਿਸ ਘਰ ਸੁਭਾਗੇ, ਸ਼ਬਦ ਵਾਜੇ ਕਲਾ ਜਿਸ ਘਰ ਧਾਰੀਐ, ਪੰਚ ਦੂਤ ਤੁਧੁ ਵਸਿ।
ਬਿਲਕੁਲ। ਸ਼ਬਦ ਠੀਕ ਹੈ, ਕਿਸ ਮਕਾਮ ਤੋਂ ਸ਼ੁਰੂ ਹੁੰਦਾ ਸੀ, ਕਿਸ ਮਕਾਮ ਨੂੰ ਜਾਂਦਾ। ਪੰਚਮ ਸ਼ਬਦ ਨਿਰਗੁਣ ਆ, ਲੇਕਿਨ ਜਦ ਤੱਕ ਇਸ ਸਰੀਰ ਦੇ ਅੰਦਰ ਨਹੀਂ ਹੁੰਦਾ, ਉਹ ਅਨਹਦ ਦੀ ਧਾਰ ਜਿਹੜੀ ਆ, ਉਹ ਨਹੀਂ ਚੱਲਦੀ। ਅਨਹਦ ਦੀ ਧਾਰ ਜਿਹੜੀ ਆ, ਉਦੋਂ ਹੀ ਚੱਲੂਗੀ ਜਦੋਂ ਤੁਹਾਡਾ ਪੰਜ ਤੱਤ ਦਾ ਵਜੂਦ ਆ ਤੇ ਤੁਸੀਂ ਧਿਆਨ ਧਰ ਕੇ ਸ਼ਬਦ ਵੱਲ ਉਸ ਦਾ ਜਾਪ ਕਰੋਗੇ, ਸੁਰਤੀ ਨੂੰ ਉਹਦੇ ਨਾਲ ਜੋੜਨ ਦੀ ਕੋਸ਼ਿਸ਼ ਕਰੋਗੇ। ਜਦ ਤੱਕ ਇਹ ਨੂਰੀ ਆਤਮਾ, ਨੂਰੀ ਸ਼ਬਦ ਨਹੀਂ ਜੁੜਦੇ, ਉਨੀ ਦੇਰ ਤੱਕ ਅਨਹਦ ਅਨਾਦਿ ਸ਼ਬਦੀ ਧਾਰ ਨਹੀਂ ਚੱਲਦੀ। ਔਰ ਇਹ ਸਾਰਾ ਹੀ ਸੰਬੰਧ ਮਾਟੀ ਖਾਕ ਦੇ ਨਾਲ ਚੱਲਦਾ, ਪੰਜ ਤੱਤਾਂ ਨਾਲ ਚੱਲਦਾ। ਲੇਕਿਨ ਕਦੀ ਤੁਸੀਂ ਸੋਚਿਆ, ਆਪਾਂ ਸਾਰੇ ਸੰਸਾਰੀ ਹਾਂ, ਕਦੀ ਸ਼ਬਦ ਵੱਲ ਕਿਸੇ ਨੇ ਜਾਣ ਦੀ ਕੋਸ਼ਿਸ਼ ਕੀਤੀ ਹੈ? ਬਹਿੰਦੇ ਨੇ, ਸੁਰਤੀ ਅੱਖਾਂ ਮੀਟ ਲੈਂਦੇ ਆ, ਜੈਕਾਰੇ ਲਾਉਂਦੇ ਆ, ਜਾਂ ਸੋਹਮ ਸੋਹਮ ਕਰਦੇ ਆ, ਜਾਂ ਸਤਿਨਾਮ ਵਾਹਿਗੁਰੂ ਕਰੋਗੇ, ਜਾਂ ਉਹ ਚਾਰ ਜਪੂ, ਪੰਜ ਜਪੂ, ਉਹ ਸਾਰੇ ਜਾਪ ਜਪਦੇ ਆ। ਕੀ ਜਾਪ ਜਪਦਿਆਂ ਦੀ ਸੁਰਤੀ ਟਿਕਦੀ? ਜਦ ਟਿਕਦੀ ਨਹੀਂ ਤੇ ਟਿਕਾਉਣਾ ਕਿਹਨੂੰ? ਟਿਕਾਉਣੀ ਕਿਹਨੇ ਆ? ਕਦੀ ਪਰਮੇਸ਼ਰ ਨੂੰ ਆਪਣਾ ਆਪ ਕਿਸੇ ਨੇ ਇੱਕ ਨੇ ਵੀ ਦਿੱਤਾ ਕਦੀ? ਕੋਈ ਇੱਕ
ਨਹੀਂ।
ਜਦ ਆਪਾਂ ਆਪਣਾ ਆਪ ਪੇਸ਼ ਹੀ ਨਹੀਂ ਕਰ ਸਕਦੇ ਤਾਂ ਆਪਾਂ ਦਾਅਵੇ ਕਰੀ ਜਾਵਾਂਗੇ। ਦਾਅਵੇ ਕਾਹਦੇ ਕਰਨੇ ਜਦੋਂ ਆਪਣਾ ਆਪ ਦਿੱਤਾ ਹੀ ਕੁਛ ਨਹੀਂ, ਸਿਰਫ ਲੈਣ ਲੈਣ ਹੀ ਖੇਡਦੇ। ਇਹ ਤਾਂ ਸਾਰਾ ਫਿਰ ਲੈਣ ਵਾਲਾ ਖੇਡਣਾ ਜਿਹੜਾ, ਇਹ ਤਾਂ ਸਾਰਾ ਝੂਠ ਦਾ ਹੀ ਕੰਮ ਹੈ। ਹਵਸ ਹੋ ਗਈ ਕਿਸਮ ਦੀ, ਲਾਲਸਾ ਹੋ ਗਈ। ਪਰਮਾਤਮਾ ਮਿਲਣੀ ਪਿੱਛੇ ਉਹ ਕਦੀ ਲਾਲਸਾ ਨਹੀਂ ਹੁੰਦੀ। ਉਹਦੇ ਵਿੱਚ ਪੰਜ ਤੱਤ ਸਰੀਰ ਜਿੰਦਾ ਜਾਂ ਮਰਿਆ, ਜਦ ਸਿੱਖ ਸਤਿਗੁਰੂ ਨੂੰ ਯਾਦ ਕਰਦਾ, ਉਹਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਮੈਂ ਜੀਂਦਾ ਕਿ ਜਾਂ ਮੈਂ ਮਰਨ ਜੀਵਨ ਦੋਨੋਂ ਕੀ ਹੋ ਜਾਂਦੇ ਆ? ਬਰਾਬਰ ਹੋ ਜਾਂਦੇ। ਬਾਕੀ ਡਾਕਟਰ ਸਾਹਿਬ ਤੇ ਗੁਰਬਾਣੀ ਨੂੰ ਜਾਣਦੇ ਚੰਗੀ ਤਰ੍ਹਾਂ, ਮੈਂ ਤੇ ਉਹ ਜੱਟ ਵਾਰਸ ਹੀ ਹਾਂ।
ਧਾਰ ਦੀ ਸੁਣਨਾ ਫਿਰ ਜ਼ਰੂਰੀ ਹੈ?
ਨਹੀਂ, ਪੰਚਮ ਸ਼ਬਦ ਦੀ ਧਾਰ ਜਿਹੜੀ ਆ ਉਹ ਵਿਵਸਥਾ ਵਾ ਜਿਹੜੀ ਪੰਜਾਂ ਤੱਤਾਂ ਦੇ ਵਿੱਚ ਪੰਜਾਂ ਵਿਕਾਰਾਂ ਨੂੰ ਸ਼ਾਂਤ ਕਰਦੀ ਤੇ ਪੰਜ ਤੱਤ ਦੀ ਕਿਰਿਆ ਨੂੰ ਸ਼ਾਂਤ ਕਰਦੀ। ਜਦ ਤੱਕ ਪੰਚਮ ਤੱਤ ਦੀ ਅਗਨੀ ਜਿਹੜੀ ਸ਼ਾਂਤ ਨਹੀਂ ਹੁੰਦੀ, ਉਨੀ ਦੇਰ ਤੱਕ ਪੰਚਮ ਸ਼ਬਦ ਧਾਰ ਜਿਹੜੀ ਆ ਉਹ ਚੱਲਦੀ ਨਹੀਂ। ਜਦ ਉਹ ਚੱਲਦੀ ਆ ਫਿਰ ਇਹ ਸਾਰੇ ਸ਼ਾਂਤ ਹੁੰਦੇ ਆ। ਤੇ ਉਹ ਪੰਚਮ ਜਿਹੜੇ ਆ ਮਿਲ ਕੇ ਕਿੰਨੇ ਹੋ ਜਾਂਦੇ ਆ?
ਇੱਕ
5 ਤੋਂ 1, 1 ਤੋਂ 5। ਤੁਹਾਡਾ ਜਨਮ ਨਹੀਂ ਹੋਇਆ। ਜਨਮ ਤੋਂ ਪਹਿਲਾਂ ਮਾਤਾ ਦੇ ਗਰਭ ਦੇ ਵਿੱਚ ਤੱਤ ਤਿਆਰ ਹੁੰਦੇ। ਜਦ ਬਿੰਦ ਨਾਲ ਬਿੰਦ ਨਹੀਂ ਟੱਕਰਦੀ, ਉਨੀ ਦੇਰ ਤੱਕ ਆਤਮਾ ਦਾ ਕੋਈ ਵਜੂਦ ਨਹੀਂ। ਜਦ ਇੱਕ ਵਿਵਸਥਾ ਬਣਨੀ ਸ਼ੁਰੂ ਹੋ ਜਾਂਦੀ, ਇੱਕ ਹੋਂਦ ਆ ਜਾਂਦੀ ਆ, ਜਦ ਤੱਕ ਬੱਚਾ ਗਰਭ ਤੋਂ ਬਾਹਰ ਨਹੀਂ ਹੁੰਦਾ, ਕੋਈ ਉਹਦੀ ਆਤਮਾ ਦਾ ਨਾਂ ਨਹੀਂ ਰੱਖਦਾ। ਉਹ ਬੱਚਾ ਅਨਾਮੀ ਹੁੰਦਾ, ਲੋਥੜਾ ਅਨਾਮੀ ਹੈ, ਜਿਹੜੀ ਉਹਦੇ ਅੰਦਰ ਆਤਮਾ ਉਹ ਵੀ ਅਨਾਮੀ ਹੈ। ਬਾਅਦ ਦੇ ਵਿੱਚ ਜਦੋਂ ਤੁਸੀਂ ਉਹਦਾ ਨਾਮ ਰੱਖ ਦਿੰਦੇ ਆ, ਫਿਰ ਕੀ ਕਹਿੰਦੇ ਆ, ਮੇਰਾ ਕੀ ਲੱਗਦਾ। ਉਹ ਜਿਹੜਾ ਲੋਥੜਾ ਫਿਰ ਉਹਦੇ ਨਾਲ ਪਿਆਰ ਹੋ ਜਾਂਦਾ, ਉਹ ਹੱਡ ਮਾਸ ਬਣ ਕੇ ਜਦੋਂ ਤਿਆਰ ਹੁੰਦਾ, ਉਹ ਤੁਹਾਨੂੰ ਤੇ ਕਰਦਾ, ਤੁਸੀਂ ਉਹਨੂੰ ਤੇ ਕਰਦੇ ਹੋ। ਉਹ ਤੇ ਕਰਨ ਦੇ ਵਿੱਚ ਤੁਸੀਂ ਜਗਤ ਦੇ ਮੋਹ 'ਚ ਹੀ ਉਹ ਫਸ ਜਾਂਦਾ ਤੇ ਜਗਤ ਦੇ ਮੋਹ ਦੇ ਵਿੱਚ ਹੀ ਤੁਸੀਂ ਫਸ ਜਾਂਦੇ। ਉਸ ਵੇਲੇ ਮੈਂ ਕਿੱਥੇ ਗਿਆ, ਉਸ ਵੇਲੇ ਤੂੰ ਕਿੱਥੇ ਗਿਆ? ਕੀ ਫਰਕ ਸੀ ਵੇਦ ਵਿਆਸ ਦੇ ਵਿੱਚ? ਕਿਉਂ ਨਹੀਂ ਜਨਮ ਲੈਂਦਿਆਂ ਸਾਰੇ ਕਮੰਡਲ ਚੁੱਕਿਆ ਤੁਰ ਪਿਆ? ਤੇ ਮਾਤਾ ਨੇ ਇੱਕੋ ਗੱਲ ਕਹਿ ਤੀ ਜਿਹੜੀ ਮਰਾਹ ਸੀ ਕਿ ਜਦੋਂ ਜ਼ਰੂਰਤ ਪਈ ਯਾਦ ਕਰ। ਇੱਕ ਹੁੰਦੀ ਹੈ ਜਨਮ ਦੀ, ਇੱਕ ਹੁੰਦੀ ਹੈ ਕਰਮ ਦੀ। ਜਿਹੜੀ ਜਨਮ ਦੀ ਆ ਉਹਦੇ 'ਚ ਭਗਤੀ ਨਹੀਂ, ਜੁਗਤੀ ਨਹੀਂ, ਸਾਧਨ ਨਹੀਂ। ਜਿਹੜੀ ਕਰਮ ਦੀ ਆ ਉਹਦੇ ਵਿੱਚ ਜੁਗਤੀ ਵੀ ਆ, ਸਿਮਰਨ ਵੀ ਆ, ਸਾਧਨ ਵੀ ਆ। ਤੇ ਕਿਸੇ ਦੇ ਅਗਾੜੀ ਗੁਰੂ ਦੇ ਅੱਗੇ ਹੱਥ ਵੀ ਜੋੜਨੇ ਪੈਂਦੇ ਤੇ ਕਿਸੇ ਕੋਲੋਂ ਭੀਖ ਵੀ ਮੰਗਣੀ ਪੈਂਦੀ ਆ ਕਿ ਮੈਨੂੰ ਸਿੱਧੇ ਰਾਹ ਲਾ ਦੇ। ਤੇ ਜਿਹਨੂੰ ਕਿਹਾ ਜਾਂਦਾ ਕਿ ਸਿੱਧੇ ਰਾਹ ਲਾ ਦੇ, ਜੇ ਉਹੀ ਸਿੱਧੇ ਰਾਹ ਨਹੀਂ ਚੱਲਿਆ ਤੇ ਕਦੇ ਮੰਨਣ ਵਾਲਾ ਸਿੱਧੇ ਰਾਹ ਕਿੱਥੇ ਚੱਲ ਚੁੱਕਾ। ਇਸ ਕਰਕੇ ਕਿਰਿਆ ਸਤਿਗੁਰ ਦੀ ਇਸੇ ਕਰਕੇ ਇਹ ਰੱਖੀ ਗਈ ਆ ਕਿ ਜੇ ਇੱਕ ਓਟ ਰੱਖਣੀ ਆ, ਸੁਰਤੀ ਜਦ ਤੁਸੀਂ ਸਵਾਸਾਂ ਨਾਲ ਜੀਂਦੇ ਆ, ਸੁਰਤੀ ਚੱਲਦੀ ਆ ਤੇ ਸ਼ਬਦ ਦਾ ਰੱਖਿਓ। ਇੱਕ ਓਟ ਰੱਖਣੀ ਸਤਿਗੁਰੂ ਸ਼ਬਦ, ਇੱਕ ਸ਼ਬਦ ਦੀ ਓਟ ਰੱਖਿਓ, ਕਿਸੇ ਪੰਜ ਤੱਤ ਸਰੀਰ ਦੀ ਓਟ ਨਹੀਂ ਰੱਖਣੀ। ਓਟ ਰੱਖਣੀ ਹੈ ਨਿਰਗੁਣ ਸ਼ਬਦ ਦੀ ਤੇ ਪਾਰ
ਬ੍ਰਹਮ।
ਆਪਣਾ ਆਪ ਜੀ ਕੇ ਦੇਖੋ ਤੇ ਮੇਰਾ ਖਿਆਲ ਹੈ ਕਿ ਸਿਮਰਨ ਦੀ ਜ਼ਰੂਰਤ ਨਹੀਂ ਪੈਂਦੀ। ਉਹ ਤੁਸੀਂ ਸਾਰੀ ਹਾਜ਼ਰ ਵਿੱਚ ਕਰਨਾ ਹੈ।
ਇਹ ਬਾਪੂ ਨੇ ਬਿਨਾਂ ਪੜ੍ਹਨ ਤੋਂ ਵਿੱਦਿਆ ਦਿੱਤੀ, ਜਿਹੜੀ ਤੁਹਾਨੂੰ ਕਿਹਾ ਸੀ ਵੀ ਇਹਨੂੰ ਰੂਹਾਨੀਅਤ ਦੀ ਵਿੱਦਿਆ ਪੜ੍ਹਾ ਕੇ ਸਮਝਾ। ਯਾਦ ਹੈ? ਯਾਦ ਹੈ?
ਬਾਦਸ਼ਾਹ ਨੂੰ ਪੁੱਛਿਆ ਸੀ, ਕਹਿੰਦੇ ਹੋ ਜਾਏਗਾ। ਇਸ ਤਰ੍ਹਾਂ ਕਰਕੇ ਕਹਿ
ਇੰਨੀ ਗੱਲ ਬਸ, ਇੰਨੀ, ਇੰਨੀ ਸੀ। ਚੁਟਕੀ ਦੀ ਗੱਲ। ਲੈਣ ਵਾਲਾ ਲੈ ਜਾਂਦਾ, ਦੇਣ ਵਾਲਾ ਦੇ ਜਾਂਦਾ। ਜੇ ਕੋਈ ਕਹੇ ਕਿ ਮੈਂ ਪੜ੍ਹ ਲਿਖ ਕੇ ਸਟੇਜਾਂ ਤੇ ਖਲੋ ਕੇ ਇਹ ਮਿਸ਼ਨ ਚਲਾਉਣਾ ਚਾਹਾਂ, ਕੋਈ ਵੀ ਕਿਸੇ ਪਰਿਵਾਰ ਦਾ ਕੋਈ ਸਿੱਖ ਹੈ, ਜਿੰਨਾ ਮਰਜ਼ੀ ਗ੍ਰੰਥ ਪੜ੍ਹਿਆ, ਭੁੱਲ ਜਾਓ। ਜੇ ਸਤਿਗੁਰੂ ਕਿਸੇ ਬੁੱਧੀਹੀਣ ਨੂੰ ਬੁੱਧੀ ਦੇ ਕੇ ਅੱਗੇ ਨਾ ਤੋਰ ਸਕਿਆ ਤਾਂ ਸਤਿਗੁਰੂ ਕੀ ਹੈ? ਗੱਲ ਹੀ ਕੁਛ ਨਹੀਂ। ਯਾਦ ਰੱਖੋ ਇੱਕ ਮਿੰਟ, ਤੁਸੀਂ ਆਦਿ ਜੁਗਾਦਿ ਇੱਕ ਦੇ ਸੀ, ਇੱਕ ਦੇ ਹੋਤ, ਇੱਕ ਦੇ ਰਹੋਗੇ, ਗਾੜੀ ਕੋਈ ਸੋਚ ਨਾ ਸੋਚੋ। ਹੋਰ ਬਾਪੂ ਠੀਕ? ਚਲੋ। ਸੋ।